ਸਾਡੇ ਮreturnData ਜ਼ਿਲ੍ਹਾ ਦੇ ਐਸਐਸਪੀ ਡਾਕਟਰ ਜੋਤੀ ਜੱਤ ਬੈਂਸ ਆਈਪੀਐਸ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਨੇ ਜਿਹੜੇ ਕਿ ਸਾਡੀਆਂ ਪੈਟਰੋਲਿੰਗ ਵਗੈਰਾ ਚਲਦੀ ਰਹਿੰਦੀ ਇਲਾਕਾ ਵਧੀਆਂ ਚਲਦੀਆਂ ਰਹਿੰਦੀਆਂ ਦੌਰਾਨੇ ਪੈਟਰੋਲਿੰਗ ਖਾਣਾ ਸਦਰ ਏਰੀਆ ਦੇ ਚੌਂਕੀ ਇੰਡਸਟਰੀਅਲ ਏਰੀਆ ਦੇ ਚੌਂਕੀ ਇੰਚਾਰਜ ਧਰਮਵੀਰ ਸਿੰਘ ਨੂੰ ਇੱਕ ਤਲਾਹ ਮਿਲੀ ਸੀ ਕਿ ਵੀ ਇੱਕ ਸੰਦੀਪ ਸਿੰਘ ਅਲੇ ਛੁੱਡੀ ਪੁੱਤਰ ਸੁਖਦੇਵ ਸਿੰਘ ਹੈ ਜਿਹੜਾ ਇਹ ਮੋਟਰਸਾਈਕਲ ਚੋਰੀ ਕਰਕੇ ਵੇਚਣ ਦਾ ਦਦੀ ਹੈ ਜੇ ਕਾਬੂ ਕੀਤਾ ਜਾਵੇ ਤਾਂ ਇਹਨੂੰ ਕਈ ਮੋਟਰਸਾਈਕਲ ਬਰਾਮਦ ਚੋਰੀ ਛੋਦਾ ਜਿਹੜੇ ਹੈਗੇ ਆ ਬਰਾਮਦਾ ਹੋ ਸਕਦੇ ਆ ਪਰ ਵੀਰ ਸਿੰਘ ਨੇ ਇਹਨੂੰ ਚੋਰੀ ਦਾ ਮੋਟਰਸਾਈਕਲ ਜਿਹੜਾ ਠਾਣਾ ਸਿਵਲ ਲੈਂਡ ਏਰੀਆ ਚ ਚੋਰੀ ਹੋਇਆ ਸੀ ਉਹਦੇ ਸਮੇਤ ਇਹਨੂੰ ਕਾਬੂ ਕੀਤਾ ਦੌਰਾਨ ਤਪਤੀਸ਼ ਪੁੱਛਗਿੱਛ ਤੇ ਇਹ ਤੋਂ 7 ਹੋਰ ਮੋਟਰਸਾਈਕਲ ਰਿਕਵਰ ਹੋਏ ਆ ਹਜੇ ਤੱਕ ਸਾਡੀ ਤਪਤੀਸ਼ ਚੱਲਦੀ ਪਈ ਆ ਹੋਰ ਵੀ ਰਿਕਵਰੀ ਆਉਣ ਦੀ ਉਮੀਦ ਹੈ ਅਸੀਂ ਫੇਰ ਵੀ ਬਟੰਡਾ ਪੁਲਿਸ ਬੰਨੀ ਇੱਕ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਕੋਈ ਵੀ ਜਿਹੜਾ ਕੋਈ ਮਾੜਾ ਕੰਮ ਕਰਦਾ ਮਾੜਾ ਅੰਸਰ ਹੈ ਕੋਈ ਚੋਰੀ ਛੋਰੀ ਕਰਦਾ ਕੋਈ ਨਸ਼ਾ ਵੇਚਦਾ ਉਹ ਬਾਜ਼ ਆ ਜਾਣਾ ਉਹਨੂੰ ਕਿਸੇ ਵੀ ਕਿਸਮ ਤੇ ਬਖਸ਼ਿਆ ਨਹੀਂ ਜਾਊਗਾ